ਬਾਹਰ ਮੀਟਰ ਦੇਖ ਕੇ ਫਿਰ ਕਿੰਨੇ ਪਤਾ ਉਹਨਾਂ ਨੂੰ ਉਹ ਉਹ ਥੋੜੇ ਹੌਲੀ ਜਾਣਦੇ ਫਿਰ ਆਰਾਮ ਨਾਲ।
ਜਮੀ ਹੌਲੀ ਹੌਲੀ।
ਜਮੀ ਹੌਲੀ ਕਰ, ਇਸ ਤੇ ਵੀ ਹੌਲੀ ਕਰ ਜਾ।
ਸਿੱਧਾ ਤਾਂ ਹੋ ਰਿਹਾ ਇਹਨੂੰ ਅੱਸੀ ਥੋੜੀ ਉਹਨਾਂ ਨੂੰ ਕਰੋ। ਇੱਕ ਸਾਈਡ ਜ਼ਿਆਦਾ ਨਹੀਂ ਹੋ ਰਿਹਾ ਇਸ ਤਰ੍ਹਾਂ।
ਉਹ ਤਾਰ ਜੀ ਬੜ ਖਾਈ ਉਹਦੀ।
ਚਲੋ ਠੀਕ ਹੈ ਹਨਾ।
ਹੂੰ।
ਅੱਸੀ ਪਰ ਦੇਖੋ ਆਪ, ਅੱਸੀ ਕੇ ਅੱਸੀ ਪਰ ਹੋਇਆ ਬਾਅਦ ਆਪ।
ਹੌਲੀ ਹੌਲੀ ਹੌਲੀ।
ਥੋੜਾ ਧੀਰੇ ਹੌਲੀ ਚਲੋ।
ਪਾਣੀ ਪੂਰਾ ਸਾਫ਼ ਨਹੀਂ ਹੈ ਹਨਾ।
ਹੂੰ।
ਕਿਤਨੀ ਹੋਆ ਜੀ?
ਨਾ ਨਾ, ਪਾਣੀ ਸਾਫ਼ ਹੋਊਗਾ ਫਿਰ ਤੋਂ ਕਲੀਅਰ।
ਰੋਕਾ ਜਦੋਂ ਸਾਫ ਹੁੰਦਾ।
ਹੂੰ।
ਗੇਟ ਹੀ ਬੰਦ ਕਰ।
ਸੈਂਟਰ में ਰੱਖੋ ਨਾ।
ਕਿੰਨਾ ਪਹੁੰਚ ਗਿਆ? ਚਲ ਚਲ ਹੌਲੀ ਹੌਲੀ।
ਹੌਲੀ ਹੌਲੀ ਜਾਣ ਦਿਓ।
ਹਾਂ, ਇਹ ਵੀ ਠੀਕ ਹੈ, ਬਸ ਹੌਲੀ ਹੌਲੀ ਜਾਣ ਦਿਓ, ਛੇੜੋ ਨਾ, ਤਾਰ ਉਰੀ ਰਹਿਣ ਦਿਓ ਬਸ। ਉਹ ਲਗਾ ਮੈਨੂੰ ਕੁਛ ਹੋਇਆ ਹੋਇਆ ਦਿਖ ਰਿਹਾ।
ਸੱਤਰ ਅੱਸੀ ਦੇ ਪਤਾ ਹੀ ਹੋਵੇ, ਸੱਤਰ ਅੱਸੀ ਦਾ ਮੋਟਰ ਤੀ ਹੈ।
ਮੈਨੂੰ ਲੱਗਾ ਸਾਕਾ ਟੁੱਟੇ ਵਾ ਵਿੱਚ। ਕਰੋ ਥੋੜੀ ਥੋੜੀ ਚਲੋ ਹਨਾ ਜੀ।
ਕੋਈ ਨੀ। ਚਲੋ ਕੋਈ ਨੀ।
ਦੋ ਮਿੰਟ ਹੀ ਰੁਕੋ।
ਥੱਲੇ ਜਾਣਾ ਥੋੜਾ ਜਿਹਾ, ਹਲਕਾ ਹਲਕਾ ਜਾਣ ਦਿਓ। ਤੇ ਫਿਲਟਰ ਟੁੱਟਿਆ ਹੋਇਆ ਤੇਰਾ।
ਹੈ?
ਫਿਲਟਰ ਟੁੱਟਿਆ ਹੋਇਆ।
ਫਿਲਟਰ ਟੁੱਟ ਰਿਹਾ ਹਨਾ।
ਹੂੰ।
ਅੱਸੀ ਤੇ ਫਿਲਟਰ ਪਾਇਆ ਭਾਜੀ।
ਮੈਂ ਸੱਤਰ ਵਗੈਰੇ ਦੇ।
ਨਾ, ਅੱਸੀ ਪਾ,
ਫਿਲਟਰ ਅੱਸੀ ਤੇ ਹੈ।
ਅੱਸੀ ਬਾਈ ਅੱਸੀ ਦਾ ਕਰਾਈਏ।
ਅੱਸੀ ਤੇ।
ਅੱਸੀ ਤੇ ਸਟਾਰਟ।
ਹੁਣ ਬੈਠ ਜਾ
ਹਲਕਾ ਜਾਣ ਦੇ ਥੱਲੇ।
ਥੋੜਾ ਸਾ ਹਲਕਾ।
ਥੋੜਾ ਬੈਠ ਜਾ। ਦੇਖ।
ਉਹ ਨੀਚੇ ਬਾਹਰ ਦਿਖਾ ਰਹੀ, ਨੀਚੇ ਬਾਹਰ।
ਹੂੰ
ਦੇਖ ਇੰਨਾ ਤੋਂ ਹੋਇਆ ਵਾ।
ਹੂੰ।
ਇੱਕ ਸਾਈਡ ਨੀਚੇ ਵੀ ਹੈ।
ਬੰਦ ਹੋ ਰਿਹਾ ਹੈ ਉਹ।
ਹਾਂ।
ਇੱਕ ਸਾਈਡ ਨਹੀਂ ਤਾਂ ਹੋਇਆ ਵਾ।
ਹੂੰ।
ਇੱਕ ਸਾਈਡ ਹੈ ਜਿਹੜੀ ਇੱਧਰਲੀ ਹੈ। ਪਾਣੀ ਇੱਧਰ ਇੱਧਰ ਦਿਖ ਰਿਹਾ। ਹਲਕਾ ਜਿਹਾ ਥੋੜਾ ਕਰਿਓ।
ਜਾਲੀ ਜਿਹੜਾ ਨਾ ਉਹ ਟੁੱਟ ਗਈ ਹੈ, ਟੁੱਟੀ ਗਈ।
ਹੋ ਜਾਏਗਾ ਮਸਲਾ ਹੱਲ ਤਾਂ।
ਕੋਈ ਨਹੀਂ, ਦੇਖੀ ਨਹੀਂ।
ਹੌਲੀ ਹੌਲੀ ਜਾਣ ਦੇ।
ਫਿਲਟਰ ਆ ਗਿਆ, ਰਹਿਣ ਦੇ।
ਹੂੰ ਹੂੰ।
ਚਿੜੀਆਂ ਮਾਰੀ।
ਟੁੱਟਿਆ ਪਿਆ, ਹਿੱਸਾ ਟੁੱਟਿਆ ਹੋਇਆ ਨਾ ਜੀ।
ਹੂੰ ਹੂੰ।
ਹੂੰ।
ਇੱਧਰ ਟੁੱਟਿਆ ਵਾ, ਇੱਧਰ ਠੀਕ ਹੈ।
ਸਾਫ ਹੋ ਗਿਆ ਬਿਲਕੁਲ, ਐਨ ਹੋ ਗਿਆ।
ਟੱਪ ਪੱਥਰੋਂ ਸੀ ਇੱਧਰ ਹੋ ਗਈ ਤਾਂ ਹੀ ਫਸਾ ਤਲਾ ਜਾਣੇ ਦੇਖਿਆ।
ਹੂੰ।
ਬਸ ਫਿਰ।
ਰੋਕ ਲੈ ਬਾਈ। ਨਾ ਬਣਵਾਣਾ ਕਿੰਨਾ ਗਾ ਉਹ ਦੇਖਿਓ। ਉਹ ਜਾਲੀ ਜਾਲੀ ਅੰਦਰ ਆ ਗਈ ਨਾ, ਪਾੜ ਗਿਆ।
ਹੈ ਤਾਂ ਥੋੜਾ ਹੈ ਮਿਸਤਰੀ ਜੀ, ਹੈ ਤਾਂ ਥੋੜਾ ਹੀ ਹੈ ਨਹੀਂ।
ਹਾਂਜੀ। ਬਾਈ, ਥੋੜਾ ਉੱਪਰ ਕਰੀ ਹਲਕਾ ਜਿਹਾ।
ਨਹੀਂ, ਪੈਪ ਤੱਕ ਤਾਂ ਅੰਦਰ ਕਰਦੀ ਹੈ ਜਾਂ। ਹੂੰ।
ਪੈਪ ਵੀ ਇਕੱਠਾ ਹੋ ਰਿਹਾ ਅੰਦਰ ਸਾਰਾ ਸਾਰਾ। ਬਸ ਕਰ, ਥੋੜਾ ਥੱਲਾ ਕਰ।
ਤਲਾਬ ਵੀ ਹੈ। ਹਾਂਜੀ।
ਹੈ।
ਤਲਾਬ ਵੀ ਹੈ, ਦੂਸਰੀ ਸਾਈਡ ਵੀ ਹੈ।
ਨਿਊ ਟੁੱਟ ਗਿਆ ਤਲੇ।
ਉਹ ਨਹੀਂ ਨਹੀਂ, ਉਹ ਉੱਧਰ ਗਿਰਿਆ ਵਾ।
ਉੱਪਰ ਤੇ ਵੀ ਨਿਊ ਹੋ ਗਿਆ, ਤਲੇ ਤੇ ਵੀ ਨਿਊ ਹੋ ਗਿਆ।
ਉਹ ਗਲੇ ਉੱਪਰ ਦੇ ਨਹੀਂ ਗਿਰਿਆ ਵਾ।
ਬਸ ਕਰ ਬਸ।
ਇਹਨਾਂ ਦੇਖ ਲੈਣਾ ਤੂੰ। ਹੂੰ।
ਉਹ ਬਜਰੀ ਅੰਦਰ ਆ ਗਈ ਨਾ, ਉੱਧਰ ਜਾਲੀ ਜੁੜੀ ਉਹਦੇ ਅੰਦਰ ਲੱਗੀ ਪਈ ਹੈ।
ਬਾਜਰੀ ਨੇ ਧੱਕ ਮਾਰਦੀ ਗਿਆ।
ਹੂੰ।
ਯਾਰ ਕੀ ਗੱਲ ਆ ਗਈ।
ਕੰਡਾ ਟੁੱਟਾ ਹੋਣਾ ਵੀ। ਬਸ ਕਰ ਬਈ।
ਮੇਰੇ ਲਿਓ ਫਿਰ।
ਦੇਖ ਲੈ, ਤਸੱਲੀ ਕਰ ਆਪਣੀ ਤਾਂ ਕਰ।
ਹਾਂ।
ਨਹੀਂ, ਉਹ ਤਾਂ ਵੈਸੇ ਦੇਖੋ ਲਿਆ, ਬਾਕੀ ਤਾਰ ਵੀ ਨਾ ਲਿਓ।
ਨਹੀਂ, ਥੋੜਾ ਮੋਟਾ ਥੋੜਾ ਮੋਟਾ ਤਲਾ ਨਹੀਂ ਜਾਂਦਾ ਹੋਰ।
ਬਾਈ, ਤਾਰ ਦੇਖੀ ਕਿੰਨੀ ਆ।
ਦੇਖਿਓ ਜੀ ਕਿ ਕਿਉਂ ਕਹੇ ਕਿ ਫੁੱਟ ਟੁੱਟਿਆ ਵਾ, ਅੰਦਾਜ਼ਾ ਸਾਨੂੰ ਲਾ ਲਿਓ। ਤਲਾ ਨਹੀਂ ਛੋੜ ਕਰੇ, ਤਲਾ ਕਰਕੇ ਦੇਖ ਲੈ ਮੜ ਕੇ, पर इसका फंसने का डर रहा ना।
ਥੋੜਾ ਜਾਣੇ का नहीं कैमरा। ਕੈਮਰਾ ਜਾਣੇ का ਪ੍ਰੋਬਲਮ ਹੈ ਨਾ।
वो ਟੁੱਟ ਗਿਆ ਇੱਧਰ ਉਹ ਫਿਰ।